ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ। ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਪੈਂਦੀ ਆ। ਦੇਖੋ ਅੱਜ ਵੀ ਬਾਈ ਨੇ ਕੋਈ ਚਾਰ ਪੰਜ ਲੈ ਝੋਟੀਆਂ, ਵੱਡੀਆਂ ਝੋਟੀਆਂ ਲੈ ਕੇ ਆਂਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ। ਹਨੇਰਾ ਹੀ ਕਰ ਰਹੇ ਤੁਸੀਂ। ਤੇ ਨਾਮ ਮੇਰਾ ਹੈਗਾ ਜੀ ਮੁਖਵਿੰਦਰ ਸਿੰਘ ਸੰਧੂ ਤੇ ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਆ। ਗੋਲਡਨ ਗੇਟ ਤੋਂ 10 ਕਿਲੋਮੀਟਰ ਆ। ਮੋਬਾਈਲ ਨੰਬਰ 98148 98174। ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ।
ਹਾਂਜੀ।
ਇੱਕ ਨੰਬਰ ਹੋਰ ਹੈ 7886622956। ਹਨੇਰਾ ਹੁੰਦਾ ਜਾਂਦਾ।
ਆ ਜਾਓ ਕਰੀਏ।
ਪਹਿਲਾਂ ਵੀਡੀਓ ਸੰਦੀਪ ਸਿੰਘ।
ਅੱਜ ਬਣਾ ਲਈ, ਫੇਰ ਕਰ ਹਾਂਜੀ।
ਅੱਜ ਮਾਲ ਉਦਾਂ ਹੈਗਾ ਹੀ ਧੁੱਪੇ ਕਿਤੇ ਲਿਸ਼ਕਣ ਵਾਲਾ।
ਹਾਂ, ਹਾਂ।
ਝੋਟੀਆਂ ਮੰਗਾਈਆਂ ਅਸੀਂ ਵੀ ਉਧਰੋਂ।
ਅੱਛਾ, ਅੱਛਾ, ਉਧਰੋਂ ਮੰਗਾਈਆਂ ਜੀ?
ਹਾਂ, ਜੋੜਾ ਮੰਗਾਇਆ ਤੇ ਜ਼ਿਆਦਾ ਹੀ ਚੰਗਾ ਤੇ ਜ਼ਿਆਦੀਆਂ ਵੱਡੀਆਂ ਝੋਟੀਆਂ।
ਨਹੀਂ ਵੈਸੇ ਬਾਈ ਜੀ ਹੁਣ ਜੋ ਮਰਜ਼ੀ ਹੈ, ਇਹਦਾ ਧੁੱਪ ਨਾਲ ਵੀ ਕੁਆਲਿਟੀ ਜ਼ਿਆਦਾ ਬਣਦੀ।
ਕਿੱਡੇ ਕਿੱਡੇ ਕੱਦ ਆ ਇਹਨਾਂ ਦੇ, ਹਨਾ। ਚਲੋ ਆਪਣੇ ਬੰਦੇ ਹੈਗੇ ਉਧਰ, ਮੈਂ ਐਵੇਂ ਆਖਾਂ ਵੀ ਮੈਂ ਗਿਆ ਨਹੀਂ ਆ।
ਹਾਂਜੀ।
ਤੇ ਉਹਨਾਂ ਨੇ ਭੇਜੀਆਂ ਬੜੇ ਮਾਣ ਨਾਲ।
ਪਹਿਲਾ ਸੂਆ ਜੀ ਇਹ?
ਪਹਿਲਾ ਪਹਿਲਾ, ਚਾਰ ਚਾਰ ਦੰਦ ਆ ਦੋਵੇਂ ਝੋਟੀਆਂ।
ਵਾਹ ਜੀ ਵਾਹ।
ਕੱਦ ਵੇਖ ਝੋਟੀਆਂ ਦੇ ਤੇ ਮੁੱਲ ਵੇਖੀਂ ਤੂੰ।
ਅੱਛਾ।
ਵੀ ਜਿੱਦਾਂ ਉਦਣ ਉਂਗਲਾਂ ਮੂੰਹ 'ਚ ਪਾਉਂਦੇ ਸੀ ਨਾ ਵਪਾਰੀ, ਏਦਾਂ ਉਂਗਲਾਂ ਹੀ ਪਾਉਣਗੇ ਸਾਰੇ ਵੀ ਇਹ ਇੰਨੀਆਂ ਸਸਤੀਆਂ ਅਕਸਰ ਇਹ ਲਿਆਂਦੀਆਂ ਵੀ ਆ, ਖਰਚੇ ਵੀ ਪਏ ਆ। ਹਾਂ। ਤੇ ਨਫਾ ਵੀ ਲੈਣਾ।
ਨਫਾ ਵੀ ਲੈਣਾ।
ਫੇਰ ਵੀ ਮੁੱਲ ਵੇਖੀਂ।
ਮੁੱਲ ਵੀ। ਆ ਜਾਓ ਬਾਈ।
ਇਹ ਝੋਟੀ ਚਾਰ ਦੰਦ ਆ।
ਹਾਂਜੀ।
ਤਾਜ਼ੀਆਂ ਸੂਈਆਂ, ਬਸ ਵੀ 10 10, 12 12 ਦਿਨਾਂ ਦੀਆਂ।
ਆ ਜਾਓ, ਖੋਲੋ।
ਤੇ ਦੁੱਧ ਦੋਵਾਂ ਥੱਲੇ, ਇਹਨਾਂ ਥੱਲੇ ਤੂੰ 10-10 ਲੀਟਰ ਹੀ ਮੰਨ।
10-10 ਕਿਲੋ ਮੰਨ।
ਸਫਰ ਸੁਫਰ ਚੋਂ ਆਈਆਂ ਝੋਟੀਆਂ, ਜਾਇਜ਼ ਦੁੱਧ ਵਾਲੀਆਂ, ਪਰ ਚਲੋ ਆਪਣੇ ਕੋਲ ਆ ਗਿਆ ਜੇ 10 ਲੀਟਰ ਦੁੱਧ ਹੋਊ।
ਲੈ ਵੀ ਸ਼ੰਭੂ, ਦਿਖਾ ਦੇ ਕਰਾਂ ਦੀ। ਵੱਡੀਆਂ ਝੋਟੀਆਂ ਅੱਜ।
ਹਾਂਜੀ।
ਅਰੇ ਬਾਈ ਨੇ ਥੋੜਾ ਫਿਰ ਤੁਹਾਨੂੰ ਬੜਾ ਡਰਨਗੇ ਜੀ।
ਡਰਦੀਆਂ ਡੁਰਦੀਆਂ। ਹਾਂ।
ਹਾਂ, ਲੈ।
ਬਹੁਤ ਚੰਗੀ ਝੋਟੀਆਂ।
ਵੱਡੇ ਕੱਦ ਕਾਠ ਵਾਲੀਆਂ।
ਪੂਰੀਆਂ, ਇਹ ਤੋਂ ਵੱਡੀਆਂ ਤੇ ਸੰਦੀਪ ਆਪਣੇ
ਐਂਡ ਹੈ ਜੀ, ਐਂਡ, ਐਂਡ।
ਘਰ ਵੀ ਡੰਗਰ ਚੰਗੇ।
ਜੈਡ ਬਲੈਕ ਆ ਨਾ ਬਾਈ ਜੀ?
ਆਹ ਦੀ ਤੇ ਸਾਰੀ ਜੈਡ ਬਲੈਕ ਹੀ ਆ। ਹਾਂ। ਗੁਰਨੂਰ ਨਾਲ ਹੋਈ।
ਬਿਲਕੁਲ ਨਾਲ, ਹਾਂਜੀ, ਹਾਂ।
ਹਾਂਜੀ।
ਉੱਥੇ ਆ ਨਾ ਬਾਈ ਜੀ, ਖੁੱਲ੍ਹੀ ਖੁੱਲ੍ਹੀ ਛੱਡ ਦੇ।
ਇਦਾਂ ਹੀ ਆ, ਉੱਥੇ ਕੋਈ ਮਾਹੌਲ ਹੋਰ ਹੁੰਦਾ, ਇੱਥੇ ਹੋਰ ਇੱਕ ਸਫਰ।
ਕੱਟਾ ਮਗਰ ਜੀ?
ਇਹਦੇ ਮਗਰ ਕੱਟਾ ਜੇ।
ਕੱਟਾ ਮਗਰ ਆ ਗਿਆ।
ਸੰਦੀਪ ਸਿੰਘ, 1.5-2 ਲੀਟਰ ਝੋਟੀ ਦੀ ਗਾੜੀ ਹੋਊਗੀ।
ਠੀਕ ਆ।
ਦੁੱਧ ਚਲੋ ਆਪਾਂ ਹੁਣ ਇੱਥੇ ਤੇ ਕੱਲ੍ਹ ਦੀਆਂ ਸੂਈਆਂ ਦਾ 14-14 ਲੀਟਰ ਲੋਕੀ ਦੱਸੀ ਜਾਂਦੇ ਪਹਿਲਣਾਂ ਦਾ ਵੀ।
ਹਾਂਜੀ, ਹਾਂਜੀ।
ਪਰ ਪਹਿਲਣ ਮੱਝ ਜਿਹੜੀ ਹੈ ਜਾ ਕੇ 20 ਦਿਨਾਂ ਦਾ, ਮਹੀਨੇ ਬਾਅਦ ਦੁੱਧ ਦੇ ਉੱਤੇ ਚੜ੍ਹਦੀ ਹੈ।
ਹਾਂਜੀ, ਹਾਂਜੀ।
ਤੇ ਚਲੋ ਕੱਟੀਆਂ ਜੇ ਜ਼ਿਆਦਾ ਨਹੀਂ ਤੇ 11-11, 12-12 ਲੀਟਰ ਦੁੱਧ ਕਰਨਾ ਚਾਹੀਦਾ। ਵੱਡਾ ਕੱਦ ਕਾਠ ਵੇਖੋ। ਉਹਨਾਂ ਦੇ ਦੱਸਣ ਮੁਤਾਬਕ ਇਹ ਅਰਜਨ ਕੁੰਗੜ ਦੀ ਤੇ ਉਹ M29।
M29, ਠੀਕ ਹੈ।
ਆਪਾਂ ਕਦੀ ਕਿਹਾ ਨਹੀਂ ਕਿਸੇ ਨੂੰ, ਕਿਉਂਕਿ M29 ਮੈਂ ਤਾਂ ਆਪ ਆਹਨਾ ਵੀ ਮਸ਼ਹੂਰ ਜਿਹਾ ਬੜਾ ਹੋ ਗਿਆ ਹਰ ਕੋਈ ਉਹਦਾ ਨਾਂ। ਪਰ ਉਹ ਆਂਹਦੇ ਚਾਹੇ DNA ਕਰਾਓ, ਇਹ ਅਰਜਨ ਕੁੰਗੜ ਦੀ, ਪਰਲੀ ਜਿਹੜੀ M29 ਦੀ ਆ।
ਠੀਕ ਆ। M29 ਦੀ।
ਤੇ ਰੇਟ ਸੰਦੀਪ ਸਿੰਘ ਇਹਨਾਂ ਦਾ ਕੀ ਕਰੀਏ ਵੇਖ, ਉਦਾਂ ਸਾਨੂੰ ਇੱਕ ਇਹ ਪ੍ਰੋਬਲਮ ਆ, ਸਾਡੀ ਪਿਓ ਪੁੱਤਾਂ ਦੀ ਹਾਈਟ ਬੜੀ ਆ।
ਹਾਂ।
ਤੇ ਉਹ ਮੇਰੇ ਨਾਲੋਂ ਵੀ ਲੰਮਾ, ਉਹ 6.5 ਫੁੱਟ ਆ। ਆ ਵੇਖ ਮੈਂ ਕਿੱਥੇ ਥਾਪੀ ਮਾਰਨ ਡਿਆ, ਮੇਰੀ 6 ਫੁੱਟ 1 ਇੰਚ ਹਾਈਟ ਆ ਤੇ ਕਿੱਥੇ ਆ ਦੂਜੇ ਬੰਨੇ ਜੇ ਮਤਲਬ ਬੰਦਾ ਵੇ ਦਿਖੇ ਹੀ ਨਾ।
ਹਾਂਜੀ।
ਤੇ ਇਹ ਸੰਦੀਪ ਜੀ ਆਪਾਂ ਡੇਢ ਦੀ ਦੇ ਦਈਏ ਝੋਟੀ?
ਕਰ ਦੋ ਮਾਣ ਦਾ ਜਿੰਨਾ ਹੁੰਦਾ।
ਫੁੱਲ ਹੀ ਕਰ ਦਿੰਨੇ ਆ।
ਬਸ।
ਤੂੰ ਹੈਰਾਨ ਹੀ ਹੋ ਜਾਣਾ।
ਅੱਛਾ।
ਇੰਨੇ ਦੀ ਜਿੰਨੇ ਦੀ ਕੋਈ ਦੇਊ ਨਾ।
ਅੱਛਾ।
1,20,000 ਦੀ ਝੋਟੀ ਦੇ ਦਿੰਨੇ।
ਬਸ।
1,20,000 ਦੀ।
ਠੀਕ ਹੈ।
ਇਹ ਸਿਰਫ ਨਾ ਉਧਰੋਂ ਲਿਆਂਦੀਆਂ, ਪਹਿਲੀ ਵਾਰੀ ਲਿਆਂਦੀਆਂ ਤੇ ਪਹਿਲਾਂ ਝੋਟੀਆਂ ਮੈਂ ਘੱਟ ਹੀ ਵੇਚਦਾ, ਨਾ ਮੈਂ ਲਿਆਉਣਾ।
ਹੈ। ਹਾਂਜੀ, ਨਹੀਂ ਠੀਕ,
ਸਿਰਫ ਚਾਅ ਜਿਹਾ ਹੀ ਪੂਰਾ ਕੀਤਾ ਤੇ ਮਾੜਾ ਜਿਹਾ ਲਾਡ ਜਿਹਾ ਹੀ ਕਰਨਾ ਆ, ਕੋਈ ਬਹੁਤਾ ਇਹਨਾਂ ਨਾਲ ਆਪਾਂ ਕੋਈ ਜ਼ਿਆਦਾ ਨਹੀਂ ਲੈਣਾ ਨਫਾ ਨੁਫਾ, ਠੀਕ ਹੈ ਨਾ।
ਹਾਂਜੀ,
ਇਹ 1,20,000 ਦੇ ਵਿੱਚੋਂ ਵੀ ਆਏ ਗਏ ਭੈਣ ਭਰਾ ਦਾ ਪੂਰਾ ਮਾਣ ਕਰਾਂਗੇ।
ਨਹੀਂ ਠੀਕ। ਲੈ ਵੇਖ ਲਓ, 1,20,000 ਜੋ ਮਾਨਤਨ ਹੋ ਜਾਣਾ ਤੇ ਵੱਡੀ ਝੋਟੀ ਆ ਪੂਰੀ।
ਬਾਕੀ ਵੇਖ ਲਓ ਝੋਟੀ ਕਿੱਦਾਂ ਦੀ ਸੰਦੀਪ, ਇਹਨਾਂ ਦੇ ਪਾਲਣ ਦਾ ਵੀ ਮੁੱਲ ਨਹੀਂ ਇੰਨਾ।
ਹਾਂ ਬਿਲਕੁਲ
ਅਕਸਰ ਹੁਣ ਇਹ ਵੇਖੋ ਢਾਈਆਂ ਢਾਈਆਂ ਸਾਲਾਂ ਦੀਆਂ, ਤਿੰਨਾਂ ਤਿੰਨਾਂ ਦੀਆਂ ਝੋਟੀਆਂ ਹੋਈਆਂ ਹੋਣਗੀਆਂ, ਚਾਰ ਚਾਰ ਦੰਦ ਆ ਦੋਵੇਂ ਹੀ, ਤੇ ਇਹਨਾਂ ਦੇ ਕਿਸੇ ਨੇ ਸਾਂਭ ਸੰਭਾਲ ਵੀ ਪੂਰੀ ਕੀਤੀ ਹੋਊਗੀ ਤੇ ਫਿਰ ਵੀ ਇਹਨਾਂ ਦੇ ਇਹ ਖਾ ਹੀ ਗਈਆਂ ਹੋਣੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ, ਖਾਈ ਗਏ ਆ, ਸਹੀ।
ਅਕਸਰ ਅਸੀਂ ਨਫਾ ਵੀ ਲੈਣ ਡਏ ਆ, ਖਰਚਾ ਵੀ ਗੱਡੀਆਂ ਦਾ ਵੀ ਪਿਆ, ਉਹਨਾਂ ਵੀ ਕੋਈ ਨਾ ਕੋਈ ਲਿਆ।
ਨਹੀਂ ਲੈ ਤੇ ਗਾਂ ਉਹਨਾਂ ਨੇ ਵੀ ਲਿਆ ਹੋਣਾ ਕੁਛ ਜੀ। ਹਾਂ, ਇਹ ਐਮ 29 ਆ ਗਿਆ ਜੀ।
ਚਲੋ ਹਾਂ, ਆ ਐਮ 29 ਦੀ ਆ ਇਹ ਝੋਟੀ, ਥੱਲੇ ਵੀ ਦੁੱਧ ਤੁਸੀਂ।
ਠੀਕ ਆ। ਇਹ ਵੀ ਚਾਰ ਦੰਦ ਹੀ ਹੈ ਜੀ,
ਹਾਂ, ਦੋਵੇਂ ਚਾਰ ਚਾਰ ਦੰਦ ਆ ਸੰਦੀਪ, ਇੱਕੇ ਘਰੋਂ ਲਈਆਂ ਦੋਵੇਂ।
ਇਹ ਵੀ ਚਾਰ ਇੱਕੋ ਘਰੋਂ ਲਈਆਂ। ਇਹ ਵੀ ਬਾਈ ਜੀ ਖੋਲੋ।
ਹਾਂ, ਦੋਵੇਂ ਇੱਕੋ ਜਣ ਦਾ ਸੁਭਾਅ, ਇੱਕੋ ਘਰੋਂ ਆਈਆਂ। ਖੋਲੀ ਵੀਰ। ਤੇ ਸੂਈਆਂ ਨੂੰ ਵੀ ਦੋਵਾਂ ਨੂੰ 10 10 12 12 ਦਿਨ ਹੋਏ।
ਇਹ ਤਾਂ ਬਾਈ ਜੀ ਚਲੋ ਅੰਦਰ ਕਹਿੰਦੇ ਇਹ ਤਾਂ ਐਮ 29 ਦੀ ਹੋਊਗੀ, ਕੋਈ ਐਮ 29 ਦੇ ਸਿੰਘ ਹਨਾ।
ਹਾਂ, ਮਤਲਬ ਉਹਦੇ ਬੰਦੇ ਮੈਂ ਕਿਹਾ ਵੀ ਝੂਠ ਮਾਰਦੇ ਲੋਕੀ, ਆਂਦਾ ਨਹੀਂ ਚਾਹੇ ਡੀਐਨਏ ਇਹਨੇ 50-50 ਹਜ਼ਾਰ ਦੀ ਸ਼ਰਤ ਲਾ ਲਓ।
ਹਾਂਜੀ, ਨਹੀਂ ਨਹੀਂ ਨਹੀਂ, ਉਹ 100% ਹੀ ਐਮ 29 ਹੋਣੀ ਆ।
ਹਾਂਜੀ, ਤੇ ਛਾਈਆਂ ਵੇਖੋ ਰੰਗ ਕਿੱਡੇ ਜੇ ਕਿਤੇ ਧੁੱਪ ਹੋਏ ਲਿਸ਼ਕਦੀਆਂ ਪੂਰੀਆਂ ਪਿੰਡੇ ਐ, ਤੇ ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ।
ਝੋਟੀਆਂ ਦੋਵੇਂ ਨਸਲ ਵਾਲੀਆਂ ਤੇ ਵਾਹ ਜੀ।
ਚਲੋ ਦੁੱਧ ਤੇ ਆ ਕੇ ਦੁੱਧ ਝੋਟੀਆਂ 12 12 11 11 ਵੀ ਕਰ ਦੇਣ, ਪਰ ਆਹ ਝੋਟੀਆਂ ਅਗਲੇ ਸੂਏ ਨੂੰ 2.5 2.5 ਲੱਖ ਦੀਆਂ ਵਿਕਣੀਆਂ ਸੰਦੀਪ ਸਿੰਘ।
ਹਾਂਜੀ
ਹੁਣ ਤੇ ਮੰਦੇ ਦੇ ਦਿਨ ਆ, ਤੇ ਇਹ ਤੋਕੜਾਂ ਵੀ ਇੰਨੇ ਦੀਆਂ ਵਿਕ ਜਾਣੀਆਂ ਲੋਹੜੀਆਂ ਬਾਅਦ।
ਬਿਲਕੁਲ, ਟੋਕਰਾ ਟੋਕਰਾ ਵੇਚ ਜਾਣੇ ਬਾਈ ਜੀ, ਟੋਕਰਾ ਵੇਚ ਜਾਣੇ ਬਿਲਕੁਲ।
ਹਾਂ, ਵੇਖੋ ਸੋਹਣੀ, ਇਹਦੇ ਮਗਰ ਕੱਟੀ ਜੇ, ਉਹ ਕੱਟੀ ਹੈਗੀ ਜੇ ਭੀਮ ਦੀ।
ਇਹਦੇ ਮਗਰ ਕੱਟੀ ਹੈ ਜੀ? ਅੱਛਾ, ਇਹਦੇ ਮਗਰ, ਅੱਛਾ ਭੀਮ ਦੀ ਆ, ਠੀਕ ਆ।
ਹਾਂ, ਆਹ ਕੱਟੀ ਵੱਜੀ, ਉਹ ਤੁਹਾਨੂੰ ਵਿਖਾਲਦੇ ਆ।
ਆਲੀ ਜੀ, ਅੱਛਾ ਕੱਟੀ ਆ।
ਆਹ ਕੱਟੀ ਆ, ਕੱਟੀ ਵੀ ਚੰਗੀ ਆ। ਚਲੋ ਅਸੀਂ ਦੁੱਧ ਛੱਡਦੇ ਆ।
ਹਾਂਜੀ,
ਸੋਹਣੀ ਕੱਟੀ, 15 ਕੁ ਦਿਨਾਂ ਦੇ ਲਾਗੇ ਬੰਨੇ ਹੋਊਗੀ। ਤੇ ਵੇਖ ਸੰਦੀਪ ਕਿੱਡੀ ਝੋਟੀ ਆ, ਦੋਵੇਂ ਇੱਕ ਦੂਜੀ ਤੋਂ ਵੱਡੀਆਂ ਆ, ਤੇ ਸੋਹਣ ਪੁਣਾ ਵੀ ਪੂਰਾ, ਥਣ ਥੁਣ ਵਧੀਆ ਲੱਗਿਆ ਹਨਾ।
ਨਹੀਂ ਨਹੀਂ ਨਹੀਂ, ਠੀਕ ਹੈ ਜੀ। ਹਾਂ,
ਤੇ ਇਹਨਾਂ ਤੋਂ ਵੱਧ ਹੁਣ ਵੀ ਝੋਟੀਆਂ ਚਲੋ ਲਿਆਉਂਦੇ ਤੇ ਕਈ ਬੰਦੇ ਬਥੇਰੇ ਲਿਆਉਂਦੇ ਆ, ਪਰ ਛੋਟੀਆਂ ਹੁੰਦੀਆਂ ਝੋਟੀਆਂ। ਇੱਥੇ ਸਾਡੇ ਕੋਲ ਆ ਕੇ ਲੋਕ ਦੱਸਦੇ ਮੁੜ ਕੇ, ਫਲਾਣੇ ਥਾਂ ਗਏ ਹਾਂ ਵੱਡੀ ਲੱਗੀ, ਛੋਟੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਛੋਟੀਆਂ ਦਾ ਮੁੱਲ ਮਤਲਬ ਵੀ ਵੱਡੀਆਂ ਵਾਲਾ ਹੋ ਜਾਂਦਾ। ਆਪਾਂ ਝੋਟੀਆਂ ਵੱਡੀਆਂ, ਚਲੋ ਸਾਰੇ ਚੰਗਾ ਹੀ ਕਰਨ ਆਪਾਂ ਕਿਸੇ ਨੂੰ ਮਾੜਾ ਨਹੀਂ, ਪਰ ਆਪਾਂ ਪਹਿਲੀ ਵਾਰੀ ਲਿਆਂਦੀ ਆ ਤੇ ਰੇਟ ਆਪਾਂ ਬਿਲਕੁਲ ਹੀ ਇਹਨਾਂ ਦਾ ਉਹੋ ਹੀ ਕਰ ਦੇਣਾ, ਤੇ ਇੱਕੋ ਹੀ ਕਰ ਦੇਣੇ ਦੋਵਾਂ ਦਾ।
ਹਾਂਜੀ, ਜੈ ਚਲੋ ਜਾਣ ਦੋ।
ਇਹ ਵੀ 20 ਦੀ ਛੋਟ ਛਾੜ ਕਰ ਦਿਆਂਗੇ।
ਲਓ, ਛੋਟ ਛਾੜ ਹੋ ਜਾਣੀ 1,20,000 ਦੀਆਂ।
ਹਾਂ, 1,20,000 ਵੀ ਕੋਈ ਸੰਦੀਪ ਦੇ ਨਹੀਂ ਸਕਦਾ, ਕੋਈ ਨਹੀਂ ਦਊਗਾ।
ਵੇਖ ਲਓ ਵੱਡੀਆਂ ਝੋਟੀਆਂ ਹੈ। ਨਹੀਂ ਬਿਲਕੁਲ ਸਹੀ ਗੱਲ ਆ, ਨਾਲੇ ਨਸਲੀ ਝੋਟੀਆਂ ਜੀ।
ਆ ਵੱਡੀਆਂ ਝੋਟੀਆਂ ਤੇ ਸਿਰਫ ਨਾ, ਹਾਂ, ਇਹ ਲਾਡ ਜਿਹਾ ਐਤਕੀ ਕਰਨਾ ਵਾ ਵੀ ਇੱਕ ਸਿਰਫ ਸ਼ੌਂਕ ਪੂਰਾ ਕਰਨਾ।
ਬਸ ਠੀਕ ਆ। ਆ ਸੂਈ ਹੈ ਜੀ?
ਤੇ ਆਹ ਜਿਹੜੀ ਮੱਝ ਨਾ ਇਹ ਸੂਈ ਆ। ਹਾਂਜੀ, ਇਹ ਤੀਜੇ ਸੂਏ ਸੂਈ ਆ, ਗ੍ਰੇਡਡ ਨੀਲੀ ਰਾਵੀ ਦੀ ਮਹੀਂ ਆ, ਥੱਲੇ 14 ਲੀਟਰ ਦੁੱਧ ਆ।
ਹਾਂਜੀ,
ਆਹ ਕੱਟਾ ਇਹਦਾ।
ਅੱਛਾ ਆਹ ਕੱਟਾ ਮਗਰ ਆ ਗਿਆ।
ਹਾਂ, ਖੋਲੀ ਵੀਰ, ਆ ਕੱਟੇ ਅਲਮਾਰੀ।
ਲਓ ਜੀ, ਆਹ ਕੱਟਾ ਆ ਗਿਆ।
ਆਹ ਕੱਟਾ ਜੇ, 15 ਦਿਨ ਹੋ ਗਏ ਹੋਣਗੇ, 16।
ਤੇ ਤੋਰੋ ਹੁਣ 15 ਕਿਲੋ ਜੀ।
ਨਹੀਂ, ਇਹ ਥੱਲੇ ਦੁੱਧ 14 ਲੀਟਰ, 13 ਲੀਟਰ ਤੁਸੀਂ ਮੰਨ ਕੇ ਚੱਲੋ। ਆਪਾਂ ਨਾ ਸੰਦੀਪ ਤਸੱਲੀ ਅਗਲੇ ਦੀ ਪੂਰੀ ਕਰਾਉਣੀ, ਅੱਗੇ ਵੀ ਆਪਾਂ ਕੰਡੇ ਨਾਲ ਜੋਖ ਜੋਖ ਦੁੱਧ ਦਿੱਤੇ ਮਈਆਂ ਦੇ।
ਹਾਂਜੀ,
ਚਲੋ ਇਹ ਨਹੀਂ ਗੱਲ ਵੀ ਆਪਣਾ ਸੱਚਾਈ ਦਾ ਕੰਮ ਆ, ਤੇ ਲੋਕ ਸਾਨੂੰ ਸੱਚਾਈ ਦੇ ਨਾਲ ਹੀ ਵਧੀਆ ਕੰਮ ਸਾਡਾ ਚਲਾਈ ਜਾਂਦੇ, ਸਾਨੂੰ ਕੀ ਲੋੜ ਝੂਠ ਬੋਲਣ।
ਲਓ ਜੀ। ਨਹੀਂ ਬਾਈ ਜੀ, ਦੁੱਧ ਵਾਲੀ ਮੈਂ ਜੀ।
ਆਹ ਸੰਦੀਪ ਵੇਖ ਚੱਡਾ ਮਹੀਂ ਦਾ। ਚਲੋ ਇੱਕ ਗੱਲ ਹੈਗੀ ਆ ਵੀ ਅਸੀਂ ਟਾਈਮ ਟੂਮ ਲਾਏ ਆ, ਤੇ ਹੁਣ ਵੀ ਚਲੋ ਟਾਈਮ 5:30 ਦਾ ਹੋਇਆ ਆ, ਆਹ 2-3 ਘੰਟੇ ਟਾਈਮ ਲੱਗੇ ਆ।
ਹਾਂਜੀ, ਆ ਚੁਆਈ ਵਾਲਾ ਟਾਈਮ ਹੀ ਹੋ ਗਿਆ ਜੀ ਬਸ। ਹਾਂ ਲੱਗਾ।
ਪਰ ਇੱਕ ਗੱਲ ਹੈਗੀ ਵੀ ਮੱਝ ਟਾਈਮ ਲਾਇਆ ਵੀ ਉਹ ਬਣੂ ਜਿਹਦੇ ਕੁਝ ਹੈਗਾ ਪੱਲੇ, ਦੂਜੀ ਥੋੜਾ ਬਣਨੀ।
ਹਾਂਜੀ ਹਾਂਜੀ, ਹਾਂ
ਵੇਖ ਦੁੱਧ ਕਿੰਨੇ ਵਾਲੀ ਆ,
ਆ ਬੰਨਾ ਵੀ ਸਹੀ ਓਨਾ ਹੀ ਹੈ ਜੀ।
ਹਾਂ, ਇਹ ਸੰਦੀਪ ਉਦਾਂ ਦੱਸ ਦੇਣਾ ਆਪਾਂ।
ਹਾਂਜੀ।
ਮਾੜਾ ਜਿਹਾ ਨਾ ਟੁਣਕਾ ਜਿਹਾ ਲਾਉਂਦੀ ਕਿਸੇ ਵੇਲੇ ਸਰਨ ਜੀ ਦਾ।
ਠੀਕ ਆ।
ਤੁਰਨ ਲੱਗਿਆ ਆਵੇ, ਹੁਣ ਕੋਈ ਪ੍ਰੋਬਲਮ ਨਹੀਂ ਇਹਨੂੰ।
ਹਾਂ, ਇੱਧਰ ਇੱਧਰ ਕਰਦੀ ਆ।
ਹਾਂ, ਤੇ ਮਾੜਾ ਜਿਹਾ ਲਾਉਂਦੀ ਆ, ਐਵੇਂ ਮੁੜ ਕੇ ਕੋਈ ਭੈਣ ਭਰਾ ਕੋਈ ਆਨਲਾਈਨ ਮੰਗਾ ਲੇ, ਫਿਰ ਕਹੇ ਦੱਸਿਆ ਨਹੀਂ ਆਵੇ। ਜਿੱਦਾਂ ਇਹ ਆ ਵੇਖੋ, ਆਵੇ ਹੁਣ ਇਹਨੇ ਕਰਨਾ। ਕਢਾ ਵੀ ਦਈਦੀ ਆ, ਗੱਲ ਕੋਈ ਨਹੀਂ, ਪਰ ਇਹਦੀ ਲੋੜ ਨਹੀਂ ਕਢਾਉਣ ਕਢਾਉਣ ਦੀ।
ਲੋੜ ਹੀ ਨਹੀਂ ਜੀ।
ਹਾਂ, ਤੇ ਸਾਰੀ ਮਹੀਂ ਚਵਾਈ ਚੰਗੀ ਆ, 13 ਲੀਟਰ ਦੁੱਧ ਕੰਡੇ ਵਾਲਾ ਆ, ਚਾਹੇ ਕੋਈ ਬੰਦਾ ਇੱਥੇ 2, 4, 5 ਦਿਨ ਚੋ ਕੇ ਲੈ ਜੇ, ਠੀਕ ਹੈ ਨਾ।
ਹਾਂਜੀ।
ਤਸੱਲੀ ਅਸੀਂ ਕਰਾਉਨੇ ਆ, ਪਰ ਲੋਕ ਕਹਿੰਦੇ ਆ ਵੀ ਤਸੱਲੀ ਸਾਡੀ ਕਰਾਓ ਤੇ ਨਫਾ ਹੋਰ ਕਿਸੇ ਕੋਲ ਲਓ।
ਹਾਂ।
ਤਸੱਲੀ ਅਸੀਂ ਕਰਾਉਨੇ, ਪਰ ਨਫਾ ਦੇਣ ਲੱਗਿਆ ਲੋਕ ਬੜੀਆਂ ਚੀਕਾਂ ਮਾਰਦੇ। ਜਿਹੜਾ ਆਉਂਦਾ ਆਂਹਦਾ ਹੋਰ ਕਿਸੇ ਕੋਲ ਲੈ ਲਈਂ, ਉਹ ਹੋਰ ਕੋਈ ਜਿਹੜਾ ਸਾਡੇ ਘਰ ਕਦੀ ਆਇਆ ਹੀ ਨਹੀਂ ਆ ਵੀ ਜਿਹੜਾ ਕਹੇ ਮੇਰੇ ਕੋਲ ਨਫਾ ਲੈ ਲਾ, ਉਹ ਅੱਜ ਤੱਕ ਨਹੀਂ ਕਦੀ ਕੋਈ ਆਇਆ।
ਉਹ ਆ।
ਜਿਹੜਾ ਆਉਂਦਾ ਨਫਾ ਹੋਰ ਕਿਸੇ ਕੋਲ ਲੈ ਲਈਂ। ਕੱਲ੍ਹ ਇੱਕ ਰਿਸ਼ਤੇਦਾਰ ਨੂੰ ਮਹੀਂ ਦਿੱਤੀ ਆ, ਬੜੇ ਜ਼ੋਰ ਨਾਲ ਮੇਰਾ ਫੇਰ ਵੀ 1000 ਰੁਪਈਆ ਘਟਾ ਗਏ।
ਅੱਛਾ।
ਅਜੇ ਮੈਂ ਸੱਚ ਦੱਸਦਾ ਤੇ ਜੇ 5-7 ਹਜ਼ਾਰ, 10,000 ਉੱਤੇ ਰੱਖ ਕੇ ਦੇ ਦਈਏ, ਫਿਰ ਹੱਸ ਕੇ ਲੋਕੀ ਲੈ ਜਾਂਦੇ ਆ।
ਹਾਂ। ਹਾਂ।
ਸੱਚਾਈ ਦਾ ਨਾ, ਚਲੋ ਭੈਣ ਭਰਾ ਸਾਰਿਆਂ ਨੂੰ ਬੇਨਤੀ ਆ, ਸੱਚਾਈ ਦਾ ਥੋੜ੍ਹਾ ਜਿਹਾ ਮੁੱਲ ਪਾਇਆ ਕਰੋ। ਤਸੱਲੀ ਜੇ ਕਰਨੀ ਆ, ਫਿਰ ਸਾਡੀ ਤਸੱਲੀ ਵੀ ਕਰਾਇਆ ਕਰੋ।
ਬਿਲਕੁਲ।
ਤੁਸੀਂ ਸੈਟੀਸਫਾਈ ਤਾਂ ਹੁੰਦੇ ਜੇ, ਜੇ ਤੁਹਾਨੂੰ ਮੱਝ ਵਧੀਆ ਮਿਲ ਜੇ। ਤੇ ਵਪਾਰੀ ਸੈਟੀਸਫਾਈ ਤਾਂ ਹੁੰਦਾ ਵਾ ਜੇ ਉਹਦਾ ਘਰ ਪੂਰਾ ਹੋ ਜੇ ਤੇ, ਹਨਾ।
ਘਰ ਪੂਰਾ, ਬਿਲਕੁਲ ਜੀ, ਬਿਲਕੁਲ।
ਹਾਂ, ਸਾਨੂੰ ਨਫਾ ਮਿਲ ਜੇ, ਮੱਝ ਚੰਗੀ ਜਾਵੇ ਤਾਂ ਸਾਡੀ ਸੋਭਾ ਹੁੰਦੀ ਉਹਦੇ ਨਾਲ।
ਨਫਾ। ਹਾਂਜੀ, ਹਾਂਜੀ।
ਇਹ ਸੰਦੀਪ ਸਿੰਘ, ਇਹ ਵੀ ਵੇਖੀਂ ਤੂੰ, ਹੈਰਾਨ ਕਰਨ ਵਾਲਾ ਕੰਮ ਹੋਣਾ। 15 ਲੀਟਰ ਦੁੱਧ ਮੱਝ ਨੇ ਕੱਢ ਦੇਣਾ, ਕਿਉਂਕਿ ਮੇਰੇ ਕੋਲ ਆਈ ਨੂੰ ਤੀਜਾ ਕੁ ਦਿਨ ਹੋਇਆ, ਅਜੇ ਬੱਚਾ ਤਾਜ਼ਾ ਬਿਲਕੁਲ, ਵੰਡ ਵੁੰਡ ਪੂਰਾ ਖਾਂਦੀ ਆ। ਨਾ ਵੀ ਕੱਢੇ ਯਾਰ 13 ਲੀਟਰ ਦੁੱਧ ਹੁਣ ਉਹ ਆ ਜਿਹੜਾ ਹੈਗਾ ਦੁੱਧ।
ਤੇ ਹੈਗਾ, ਬਿਲਕੁਲ।
ਹਾਂ, ਇਹ ਸੰਦੀਪ 1,20,000 ਦੀ ਮਹੀਂ ਦੇਣੀ, ਇੱਕੋ ਜਿਹਾ ਰੇਟ ਆ, ਇਹ 'ਚ ਹੋਰ ਕਰ ਦੇਣਾ 5000 ਰੁਪਈਆ ਲੈਸ।
ਨਹੀਂ, ਠੀਕ ਹੈ।
ਇੱਕ 15 ਦੇਣੀ ਆ, ਇੱਥੇ ਬੰਦਾ ਜਿਹੜਾ ਭਾਵੇਂ ਆਨਲਾਈਨ ਮੰਗਾ ਲੇ ਭਾਵੇਂ ਉਦਾਂ, 13 ਲੀਟਰ ਦੁੱਧ ਪੱਕਾ ਹੀ ਹੋਊਗਾ ਇਹ ਥੱਲੇ।
ਵਾਹ ਜੀ ਵਾਹ। ਨਹੀਂ, ਠੀਕ ਹੈ। 1 ਲੱਖ 15 ਦੇ ਲੇਵਾ ਸ਼ੰਭੂ ਇੱਕ ਪਿੱਛੇ ਫੇਰ ਵਿਖਾ ਦੇ ਤੇ ਥਣ ਵੇਖ ਕਿੰਨੀ ਵਿਰਲੇ ਤੇ ਲੱਗਾ।
ਹਾਂ ਬਿਲਕੁਲ, ਦੁੱਧ ਵਾਲੀ ਡੇਅਰੀ ਦੇ ਮਤਲਬ ਦੀ ਮਹੀਂ ਆ ਤੇ ਸੂਆ ਵੀ ਤੀਜਾ, ਗ੍ਰੇਡਡ ਜੀ ਨੀਲੀ ਰਾਵੀ ਦੀ ਆ।
ਪਾਵੇ ਲੱਗੇ ਜੀ। ਤੇ ਆਹ ਜੀ, ਇਹ ਗੱਭਣ?
ਆ ਸੰਦੀਪ ਨਹੀਂ, ਇਹ ਸੂਈ ਆ, ਇਹਦੇ ਨਾਲ
ਹਾਂਜੀ। ਅੱਛਾ।
ਤੀਜਾ ਕੁ ਸੂਆ, ਮਹੀਂ ਚੰਗੀ ਉਦਾਂ।
ਹਾਂਜੀ।
ਤੇ 10 ਤਰੀਕ ਨੂੰ ਸੂਈ, ਆਪਣੇ ਕੋਲ ਹੀ ਘਰੇ ਸੂਈ ਆ।
ਅੱਛਾ ਜੀ।
ਤੇ ਦੋ ਕੁ ਸਾਹ ਲੈ ਕੇ ਤੇ ਬੱਚਾ ਸਵਾਸ ਛੱਡ ਗਿਆ ਇਹਦਾ।
ਅੱਛਾ, ਮਰ ਗਿਆ, ਠੀਕ ਹੈ।
ਹਾਂ, ਉਹ ਮਾੜਾ ਜਿਹਾ ਉਹਨੇ ਰਿੰਗਿਆ ਤੇ ਆਪਾਂ ਪੁੱਠਾ ਪੱਠਾ ਕੀਤਾ ਤੇ ਪਰ ਉਹ ਨਹੀਂ ਸੂਦਾ ਕੰਮ।
ਨਹੀਂ, ਹਾਂ।
ਵੀਡੀਓ ਸਭ ਕੁਝ ਹੈਗੀ, ਜੇਰ ਦੀ ਵੀਡੀਓ, ਸੂੰਦੀ ਦੀ ਵੀਡੀਓ, ਗੱਭਣ ਦੀ ਵੀਡੀਓ ਵੀ ਮੇਰੇ ਕੋਲ ਹੀ ਆ।
ਹਾਂਜੀ।
ਹੁਣ ਇਹਨੂੰ ਮਤਲਬ ਕੋਈ ਪ੍ਰੋਬਲਮ ਨਹੀਂ ਏਡੀ, ਆਪਾਂ ਇਹਦੀ ਭੂਸ਼ੀ ਬਣਾਈ ਸੀ ਤੇ ਉਹ ਭੂਸ਼ੀ ਵੀ ਕੁੱਤੇ ਲੈ ਗਏ, ਇਹਦਾ ਬੱਚਾ ਦੋਹਰੇ ਮਰ ਗਿਆ ਵਿਚਾਰੀ ਦਾ।
ਹਾਂਜੀ।
ਪਹਾੜੇ ਤੇ ਮਿਲਦੀ ਆ ਭੂਸ਼ੀ, ਵੈਸੇ ਬਣਾਈ ਸੀ ਪਰ ਅਸੀਂ ਹੁਣ ਪਹਾੜੇ ਤੇ ਮਿਲਦੀ ਆ।
ਭਾਰੇ ਦੀ ਮਿਲ। ਹਾਂ।
ਤੇ ਦੁੱਧ ਦੇ ਥੱਲੇ ਹੁਣ ਜਿਹੜਾ 10 ਤਰੀਕ ਦੀ ਸੂਈ ਆ, ਬੋਲੇ ਬੂੜੇ ਤੋਂ ਖਾਲੀ ਹੋ ਗਏ, 9 ਲੀਟਰ ਤੋਂ ਸਟਾਰਟ ਹੋਈ ਆ।
ਹਾਂਜੀ। ਨੋ ਸਟਾਰਟਿੰਗ ਆ।
ਹਾਂ, 11 ਲੀਟਰ ਦੁੱਧ ਕਰ ਦੂਗੀ। ਚਵਾਈ ਬਿਲਕੁਲ ਪੋਲੀ ਆ ਤੇ ਉਦਾਂ ਬਿਲਕੁਲ ਸੀਲ ਠੰਡੀ ਆ। ਮੇਰੇ ਹਿਸਾਬ ਨਾਲ ਇਦਾਂ ਇਹਨੂੰ ਥੱਲੇ ਭਾਵੇਂ ਨਾ ਆਹ ਹੁਣ ਡਰਦੀ ਕਰਕੇ ਭਾੜਾ ਪਾ ਕੇ ਇਦਾਂ, ਜਦੋਂ ਦੂਜੀਆਂ ਮਹੀਆਂ ਚੋਂ ਡਿੰਗਣ ਡਹਿ ਪੈਂਦੀ ਇਹਨੂੰ ਚੋ।
ਹਾਂ। ਹਾਂਜੀ।
ਖੋਲੀ ਵੀਰ।
ਤੇ ਖੋਲੋ ਜੀ ਬਾਜੀ ਇਹਨੂੰ। ਲਓ।
ਬੱਚੇ ਬੁੱਚੇ ਦੀ ਸਾਰੀ ਵੀਡੀਓ ਸਾਡੇ ਕੋਲ ਹੈਗੀ, ਜੇਰ ਦੀ ਵੀਡੀਓ ਹੈਗੀ।
ਠੀਕ ਆ।
ਚਾਰੂ ਚੂਰੂ ਬੜੀ ਹੈ ਸੰਦੀਪ, ਇਹਨੇ 2 ਘੰਟਿਆਂ ਬਾਅਦ ਜੇਰ ਸੁੱਟਤੀ ਮਹੀਂ ਨੇ, 1.75 ਘੰਟਿਆਂ ਬਾਅਦ ਹੀ ਬੜੀ ਉਹਨੂੰ।
ਅੱਛਾ ਜੀ। ਵਾਹ ਜੀ। ਤੇ ਖੁਰਾਕ ਪਾਈ ਤੇ ਐਵੇਂ ਥੋੜਾ ਜੀ।
ਹਾਂ, ਤੇ ਖਾਈ ਗਈ ਨਾ ਮਾਲ, ਸੂ ਕੇ ਫੇਰ ਖਾਈ ਗਈ, ਸੂੰਦਿਆਂ ਤੱਕ ਪੱਠੇ ਖਾਈ।
ਹਾਂ ਹਾਂ। ਅੱਛਾ, ਮੈਂ ਦਿਖਾ ਦੇ, ਨਾਲੇ ਚੱਡੇ ਡਾਬਾ ਪੂਰਾ।
ਹਾਂ, ਡੱਬ ਵਾਲੀ ਚੱਡਿਆਂ ਵਾਲੀ ਗ੍ਰੇਡਡ ਤੇ ਧਾਰ ਹੈ ਕਿਤੇ ਮੁੱਠੀ ਨਹੀਂ ਪੁੱਟਣ ਦਿੰਦੀ।
ਹਾਂ, ਗ੍ਰੇਡਰ। ਬਸ ਠੀਕ ਆ।
ਚੰਗੀ ਬਾਈ ਹਨਾ?
ਚੰਗੀ ਝੋਟੀ ਸੰਦੀਪ, ਚਲੋ ਗਾੜੀ ਭਾਅ ਭੂ ਵੀ ਹੁਣ ਆਪਾਂ ਉਸ ਹਿਸਾਬ ਨਾਲ ਕਰ ਦੇਣਾ।
ਬਿਲਕੁਲ, ਬਿਲਕੁਲ ਜੀ।
ਡੰਗਰ ਨਾ ਐਸ ਵੇਲੇ ਇੱਕ ਤੇ ਚੋਣ ਨੂੰ ਕਾਹਲੀਆਂ ਪਈਆਂ।
ਇੱਧਰ ਦੇ, ਇੱਧਰ ਲੈ। ਹਾਂਜੀ।
ਤੇ ਦੂਜਾ ਜਦੋਂ ਬੰਦੇ ਤਿੰਨ ਚਾਰ ਦੁਆਲੇ ਹੋ ਜਾਂਦੇ, ਫਿਰ ਉਹ ਡਰਦੀਆਂ ਥੋੜ੍ਹੀਆਂ। ਉਦਾਂ ਠੰਡੀਆਂ ਸੀਲਾਂ ਸਾਰੀਆਂ, ਝੋਟੀਆਂ ਵੀ ਨਹੀਂ ਕਿਤੇ ਲੱਤ ਪੁੱਟਣਗੀਆਂ ਆਪਣੀਆਂ, ਪਹਿਲਣਾਂ ਵੀ ਨਾ ਜਿੱਥੇ ਖਲੋ ਗਈਆਂ ਉੱਥੇ ਹੀ ਖਲੋਣਗੀਆਂ।
ਹਾਂਜੀ ਬਾਈ ਜੀ ਫਿਰ।
ਇਹ ਸੰਦੀਪ ਲਈ ਤੇ ਝੋਟੀ ਉਦਾਂ ਮਹਿੰਗੀ ਆ। ਤੇ ਉਦਾਂ ਜੇ ਇਹਦਾ ਬੱਚਾ ਬੁੱਚਾ ਹੋਵੇ ਨਾ, ਤੇ ਫਿਰ ਲੱਖ ਰੁਪਈਏ ਦੀ ਝੋਟੀ ਆਪਾਂ ਦੇਣੀ। ਤੇ ਹੁਣ ਆਪਾਂ ਨਾ ਇਹ ਝੋਟੀ ਦੇ ਦੇਣੀ ਆ 80,000 ਦੀ ਦੇ ਦੇਣੀ।
80,000 ਦੀ।
80 ਦੇ ਵਿੱਚੋਂ ਭੈਣ ਭਰਾਵਾਂ ਦਾ ਮਾਣ ਕਰਾਂਗੇ। 11 ਲੀਟਰ ਦੁੱਧ ਜੇ ਕਿਸੇ ਨੇ ਲੈਣਾ ਹੋਵੇ, ਮੈਨੂੰ ਸਾਈ ਪਾ ਦੇ ਤੇ ਅੱਜ ਤੋਂ ਚੌਥੇ ਕੁ ਦਿਨ ਨੂੰ ਮੈਂ ਕਰ ਦੂੰ ਥੱਲੇ।
ਚਲੋ।
ਕਿਉਂਕਿ ਡੰਗੋ ਡੰਗ ਪਾਈਆ ਡੂਢ ਪਾਈਆ ਵਧਣ ਡਈ।
ਬਿਲਕੁਲ, ਬਿਲਕੁਲ।
ਇਹੋ ਹੀ ਡੰਗਰ ਆ, ਚਾਰ ਹੀ ਡੰਗਰ ਆ ਤੇ ਲੋਕਾਂ ਨਾ ਬੜੇ ਸੋਹਣੇ ਕਮੈਂਟ ਕਰਦੇ ਭੈਣ ਭਰਾ, ਮਾਣ ਬਹੁਤ ਕਰਦੀ ਦੁਨੀਆ ਤੇ ਆਪਾਂ ਵੀ ਕੋਸ਼ਿਸ਼ ਕਰਦੇ ਆਂ ਵੀ ਹਰ ਇੱਕ ਦੇ ਨਾਲ ਚੰਗਾ ਵਿਵਹਾਰ ਕੀਤਾ ਜਾਵੇ।
ਚੰਗਾ ਵਿਵਹਾਰ।
ਕਿਉਂਕਿ ਸੰਦੀਪ ਸਿੰਘ ਪਤਾ ਕੀ, ਮੇਰਾ ਕੋਈ ਪਿਓ ਦਾਦੇ ਦਾ ਕੰਮ ਨਹੀਂ ਆ।
ਨਹੀਂ ਹੈਗਾ ਜੀ।
ਤੇ ਮੈਂ ਇੱਕ ਤੇ ਹੁੰਦਾ ਨਾ ਵੀ ਬਲਦੀ ਤੇ ਬਾਲੀ ਜਾਓ ਤੇ ਉਹ ਵਧੀਆ ਰਹਿੰਦਾ, ਹਾਂਜੀ, ਉਹ ਸੌਖਾ, ਤੇ ਆਪ ਬਾਲ ਕੇ ਸੇਕਣੀ ਔਖੀ ਆ। ਤੇ ਜੋ ਵੀ ਆਪਣਾ ਨਾਮ ਬਣਿਆ ਨਾ, ਇਹ ਸਿਰਫ ਇਹਨਾਂ ਦਾ ਕਰਕੇ ਨਹੀਂ ਤੇ ਮੈਨੂੰ ਵੀ ਮੇਰਾ ਕੋਈ ਏਡਾ ਖੁੱਲ੍ਹਾ ਕੰਮ ਨਹੀਂ, ਮੈਂ ਇੱਥੇ ਲਾਗੇ ਬੰਨੇ ਵਾਲਾ।
ਬਿਲਕੁਲ ਜੀ।
ਬੜੀ ਬੜੀ ਦੂਰ ਤੱਕ ਲੋਕ ਸਤਿਕਾਰ ਕਰਦੇ ਆ, ਫੋਨ ਆਉਂਦਾ, ਲੋਕ ਚਲੋ ਆਪਣੇ ਕੰਮ ਦੀ ਸ਼ਲਾਘਾ ਕਰਦੇ ਆ। ਬਾਕੀ ਭੈਣ ਭਰਾਵਾਂ ਨੂੰ ਬੇਨਤੀ ਆ, ਇੱਥੇ ਆ ਕੇ ਮਹੀਆਂ ਝੋਟੀਆਂ ਦੇ ਉੱਤੇ ਆ ਕੇ ਜਿਹੜਾ ਬੰਦਾ ਖਲੋ ਕੇ ਵੇਖੂਗਾ ਨਾ, ਤੇ ਵਾਕਿਆ ਤੁਸੀਂ ਵੇਖੋਗੇ ਵੀ ਝੋਟੀਆਂ ਹੈਗੀਆਂ ਬਰੀਡ ਵਾਲੀਆਂ।
ਬਰੀਡ ਵਾਲੀ ਆ।
ਮਾੜਾ ਡੰਗਰ ਤੇ ਸੰਦੀਪ ਆਪਾਂ ਲੈਂਦੇ ਨਹੀਂ।
ਬਿਲਕੁਲ ਸਹੀ ਗੱਲ।
ਤੇ ਦੂਜੀ ਗੱਲ ਵੀ ਕੋਈ ਗੱਭਣ ਗੁੱਭਣ ਨਾ ਕਮੀ ਨਿਕਲ ਆਵੇ, ਜੇ ਹੋਵੇ ਵੀ ਤੇ ਉਹ ਕਿਸੇ ਨਾਲ ਮੰਡੀ ਮੁੰਡੀ ਵਾਲੇ ਨਾਲ ਵਾਧਾ ਘਾਟਾ ਕਰਕੇ ਦੇ ਦਈਦੀ ਆ। ਜਾਣ ਬੁੱਝ ਕੇ ਆਪਾਂ ਕਿਸੇ ਨੂੰ ਮਾੜਾ ਨਹੀਂ ਦਿੰਦੇ। ਤੇ ਇੰਨੇ ਡੰਗਰ, ਹਨੇਰਾ ਤੁਹਾਨੂੰ ਵੀ ਹੋਣ ਡਿਆ। ਹਾਂਜੀ। ਗੱਲਾਂ ਬਾਤਾਂ ਮੁੜ ਕੇ ਕਿਤੇ ਕਰਾਂਗੇ। ਬਾਕੀ ਜਿਹਨੇ ਹੁਣ ਵੀ ਨਾਂ ਨਾ ਲਿਆ ਪਹੂ, ਹਾਂ, ਇਹਨਾਂ ਦਿਨਾਂ ਦੇ ਵਿੱਚ ਆਹ ਮਹੀਨਾ ਕੁ ਰਹਿ ਗਿਆ ਹੁਣ ਮੰਦੇ ਦਾ।
ਅੱਜ ਨਾ ਲੈ
ਲੋਹੜੀ ਤੋਂ ਬਾਅਦ ਨਾ ਸਾਨੂੰ ਕੱਖ ਲੱਭਣਾ ਤੇ ਨਾ ਤੁਹਾਨੂੰ ਕੁਝ ਲੱਭਣਾ।
ਬਿਲਕੁਲ, ਬਿਲਕੁਲ ਜੀ।
ਤੁਸੀਂ ਕਹਿਣਾ ਮੱਝਾਂ ਲਿਆਓ। ਹੁਣ ਆਹ ਸੰਦੀਪ ਝੋਟੀਆਂ ਵੇ, ਲੋਹੜੀ ਤੋਂ ਬਾਅਦ ਫੇਰ ਤੋਕੜਾਂ ਇੰਨੇ
ਤੋਕੜਾਂ ਹੀ ਮਿਲਣੀਆਂ, ਬਿਲਕੁਲ।
ਇਹ ਗਾਂਹ ਨੂੰ 2.5-2.5 ਲੱਖ ਦੀਆਂ ਝੋਟੀਆਂ ਨੇ, ਜਿੱਦਾਂ ਦਾ ਬਾਜ਼ਾਰ ਆ।
ਬਿਲਕੁਲ, ਬਿਲਕੁਲ।
ਹੁਣ ਕੀ ਆ, ਮੈਂ ਆਹ ਕੱਟੀ ਇੱਕ ਪਾਲਣ ਡਿਆ, 4 ਮਹੀਨੇ ਦੀ ਕੱਟੀ ਮੇਰੇ ਹਿਸਾਬ ਨਾਲ 50,000 ਰੁਪਈਆ
ਖਾ ਗਈ ਹੋਣੀ ਬਾਈ ਜੀ, ਖਾ ਗਈ ਹੋਣੀ।
ਤੇ ਏਡੀ ਬਾਨੀ ਉਹ ਵੀ।
ਐਡੀ ਏਡੀ
ਇਹਨਾਂ ਵੀ ਖਾ ਕੇ ਵੀ ਪਲੀਆਂ ਵਾ, ਤੇ ਓਨੇ ਦੇ ਪੈਸੇ ਖਾ ਗਈਆਂ ਇਹ। ਤੇ ਮੰਦੇ ਦਾ ਕਰਕੇ ਥੋੜ੍ਹਾ ਜਿਹਾ ਬਾਜ਼ਾਰ ਚਲੋ ਉਸ ਹਿਸਾਬ ਦਾ, ਤੇ ਆਪਾਂ ਕੋਈ ਲੋਕ ਆਪਣਾ ਮਾਣ ਸਤਿਕਾਰ ਕਰਦੇ ਆ ਤੇ ਕਦਰ ਕਰਦੇ ਆ ਤੇ ਨਗਦ ਡੰਗਰ ਲਈਦਾ।
ਨਗਦ, ਬਿਲਕੁਲ।
ਬਿਲਕੁਲ, ਜਿੱਥੋਂ ਵੀ ਲੈਣਾ, ਲੈਣਾ ਵੀ ਨਗਦ ਤੇ ਦੇਣਾ ਵੀ ਨਗਦ, ਥੋੜ੍ਹਾ ਜਿਹਾ ਪਰਤੇ ਨਾਲ ਮਿਲ ਜਾਂਦਾ। ਚਲੋ ਇੰਨੀਆਂ ਅੱਜ ਬੇਨਤੀਆਂ, ਤੁਸੀਂ ਦੂਰ ਜਾਣਾ, ਹਨੇਰਾ ਹੋਣ ਡਿਆ ਵਾ। ਪਿੰਡ ਮੇਰਾ ਜੇਠੂਵਾਲਾ ਤੇ ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98148 98174, 78886 22956। ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।